Punjab ਦੇ ਵਿੱਚ ਜਿੱਥੇ ਹਰ ਜਗ੍ਹਾ ਤੇ ਬਾਰਿਸ਼ ਹੋ ਰਹੀ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਪਟਿਆਲਾ ਵਾਸੀਆਂ ਨੂੰ ਜਿਹੜਾ ਹੈ ਗਰਮੀ ਤੋਂ ਜਿਹੜੀ ਹੈਗਾ ਉਮਸ ਭਰੀ ਗਰਮੀ ਤੋਂ ਜਿਹੜਾ ਹੈਗਾ ਉਹ ਰਾਹਤ ਮਿਲੀ ਹੈ। ਅੱਜ ਦੋ ਤੋਂ ਤਿੰਨ ਘੰਟੇ ਲਗਾਤਾਰ ਜਿਹੜੀ ਹੈ ਬਾਰਿਸ਼ ਹੋਈ ਹੈ ਤੇ ਪਰ ਬਾਰਿਸ਼ ਦੇ ਨਾਲ ਨਾਲ ਉੱਥੇ ਜਿਹੜੇ ਦ- ਸ਼ਹਿਰ ਦੇ ਵਿੱਚ ਹੈ ਨਾ ਜਿਹੜਾ ਪਾਣੀ ਹੈ ਉਹ ਵੱਖ-ਵੱਖ ਜਗ੍ਹਾ ਤੇ ਕਾਫੀ ਜ਼ਿਆਦਾ ਖੜਾ ਹੋ ਗਿਆ ਤੇ ਅ, ਜਿਹੜੇ ਲੋਕ ਨੇ ਇੱਥੇ ਉਹ ਤਰਾਈ ਤਰਾਈ ਕਰ ਰਹੇ ਨੇ, ਕਿਉਂਕਿ ਦੋ ਤਿੰਨ ਘੰਟੇ ਦੀ ਬਾਰਿਸ਼ ਦੇ ਨਾਲ ਹੀ ਜਿਹੜਾ ਹੈਗਾ ਪਾਣੀ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਤੇ ਪਾਣੀ ਕਾਫੀ ਜ਼ਿਆਦਾ ਇਕੱਠਾ ਹੋ ਗਿਆ ਤੇ ਪਰ ਇਹਦੀ ਕੋਈ ਨਿਕਾਸੀ ਨਹੀਂ ਹੈਗੀ ਤੇ ਲੋਕ ਪਟਿਆਲਾ ਵਾਸੀ ਜਿਹੜੇ ਹੈਗੇ ਉਹ ਤਰਾਈ ਤਰਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਕੋਈ ਪ- ਪੁਖਤਾ ਪ੍ਰਬੰਧ ਨਹੀਂ ਹੈ, ਕਿਉਂਕਿ ਅਜੇ ਦੋ ਤੋਂ ਤਿੰਨ ਘੰਟੇ ਜਿਹੜੀ ਹੈਗੀ ਬਾਰਿਸ਼ ਹੋਈ ਹੈ ਪਰ ਉਸਦੇ ਅ, ਜਿਹੜੇ ਹੈਗੇ ਪ੍ਰਬੰਧ ਨਹੀਂ ਕੀਤੇ ਗਏ ਹੈਗੇ। ਤੁਸੀਂ ਤਸਵੀਰਾਂ ਪਹਿਲੇ ਮੈਂ ਤੁਹਾਨੂੰ ਦਿਖਾ ਦੇਣਾ ਅ, ਦਿਖਾ ਦੇਣਾ ਕਿ ਘਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਨੇ ਉਹ ਅ, ਪਾਣੀ ਜਿਹੜਾ ਹੈਗਾ ਕ- ਵੜਿਆ ਹੋਇਆ ਨਜ਼ਰ ਆ ਰਿਹਾ। ਲੋਕ ਤਾਂ ਬੋਲ ਰਹੇ ਨੇ ਕਿ ਪਾਣੀ ਕ- ਕਾਫੀ ਜ਼ਿਆਦਾ ਉਹ ਪ- ਘਰਾਂ ਦੇ ਵਿੱਚ ਵੜਿਆ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਦੇਖ ਰਹੇ ਹੋ ਕਿ ਪਾਣੀ ਦੇ ਵਿੱਚ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨਿਕਲ ਕੇ ਆ ਰਹੇ ਨੇ ਤੇ ਘਰ ਦਾ ਘਰਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਵੜਿਆ ਹੋਇਆ ਨਜ਼ਰ ਆ ਰਿਹਾ ਹੈ। ਲੱਗ ਵੱਖ-ਵੱਖ ਘਰਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਵੜਿਆ ਹੈ ਤੇ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਤੇ ਜਿਹੜਾ ਹੈਗਾ ਪਾਣੀ ਖੜਾ ਵੀ ਹੋਇਆ ਨਜ਼ਰ। ਵੀਰ ਜੀ, ਅਹ, ਕਿ- ਕਿੰਨਾ ਕੁ ਪਾਣੀ ਆਇਆ ਹੈ? ਕਿਉਂਕਿ ਦੋ ਤੋਂ ਤਿੰਨ ਘੰਟੇ ਦੀ ਬਾਰਿਸ਼ ਹੋਈ ਹੈ, ਕੋਈ ਨਿਕਾਸੀ ਵਗੈਰਾ ਹੈ ਨਹੀਂ।
ਪਾਣੀ ਜੀ ਗੋਡੇ ਗੋਡੇ ਤੱਕ ਆ ਗਿਆ ਹੈ ਔਰ ਪਾਣੀ ਦਾ ਤੇ ਕੋਈ ਸਾਧਨ ਨਹੀਂ ਹੈ ਨਿਕਲਣ ਦਾ, ਔਰ ਪ੍ਰਸ਼ਾਸਨ ਨੇ ਅਜੇ ਤੱਕ ਨਾ ਤਾਂ ਕੋਈ ਕੰਮ ਕੀਤਾ ਹੈ, ਨਾ ਕੋਈ ਕੰਮ ਕਰ ਰਹੀ ਹੈ। ਬਸ ਸਾਡੀ ਇਹੀ ਪ੍ਰਾਰਥਨਾ ਹੈ ਕਿ ਸਰਕਾਰ ਇਸ ਨੂੰ ਚੰਗੀ ਤਰ੍ਹਾਂ ਸੁਵਿਧਾ ਦੇਵੇ ਸਾਨੂੰ, ਕਿ ਪਾਣੀ ਪੂਣੀ ਸੀਵਰੇਜ ਦੇ ਕੰਮ ਠੀਕ ਤਰ੍ਹਾਂ ਕਰੇ, ਵਧੀਆ ਤਰ੍ਹਾਂ ਕੰਮ ਕਰੇ। ਹੁਣ ਤੁਸੀਂ ਦੇਖੋ ਅੰਦਰ ਜਾ ਕੇ, ਸਾਡੇ ਬੈੱਡ ਭਿੱਜੇ ਪਏ ਨੇ ਪਾਣੀ ਵਿੱਚ, ਬਾਲਟੀਆਂ ਰੁੜੀਆਂ ਪਈਆਂ ਨੇ, ਸਾਰਾ ਕੁਛ ਗਿੱਲਾ ਹੋਇਆ ਪਿਆ।
ਤੁਸੀਂ ਦੇਖਿਆ ਕਿ ਲੋਕ ਜਿਹੜੇ ਹੈਗੇ ਪਰੇਸ਼ਾਨ ਨੇ, ਪਾਣੀ ਕਾਫੀ ਜ਼ਿਆਦਾ ਖੜਾ ਹੋਇਆ ਲੋਕਾਂ ਦੇ ਵਿੱਚ। ਤੁਹਾਨੂੰ ਮੈਂ ਤਸਵੀਰਾਂ ਪਹਿਲੇ ਦਿਖਾ ਦਿੰਦਾ। ਅਹ ਜਿਹੜੀ ਗਲੀ ਹੈ, ਮੇਨ ਏਰੀਆ ਜਿਹੜਾ ਹੈਗਾ ਪਟਿਆਲਾ ਸ਼ਹਿਰ ਦਾ, ਜਿੱਥੇ ਖੜਾ ਹੋਇਆ ਨਜ਼ਰ ਆ ਰਿਹਾ, ਕਾਫੀ ਜ਼ਿਆਦਾ ਪਾਣੀ ਜਿਹੜਾ ਹੈਗਾ ਖੜਾ ਹੋਇਆ ਨਜ਼ਰ ਆ ਰਿਹਾ। ਅਹ ਤ- ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੂਰੀ ਸੜਕ ਉਹ ਗੱਡੀ ਆ ਰਹੀ ਹੈ ਦੂਰ ਤੋਂ, ਐਕਟਿਵਾ ਦੇ ਲੋਕ ਆ ਰਹੇ ਨੇ, ਪਰ ਪਾਣੀ ਕਾਫੀ ਜ਼ਿਆਦਾ ਗਲੀ ਦੇ ਵਿੱਚ ਹੀ ਜਿਹੜਾ ਕਾਫੀ ਜ਼ਿਆਦਾ ਖੜਾ ਹੋਇਆ ਹੈ। ਸੜਕ ਦੇ ਵਿੱਚ ਜਿਹੜਾ ਪੋਸ਼ ਏਰੀਆ ਜਿਹੜਾ ਕਿਹਾ ਜਾਂਦਾ ਉਹਦੇ ਇਹ- ਇਸ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਹੈ ਖੜਾ। ਦੋ ਤੋਂ ਤਿੰਨ ਘੰਟੇ ਜਿਹੜੀ ਹੈਗੀ ਬਾਰਿਸ਼ ਹੋਈ ਹੈ, ਉਸੇ ਨਾਲ ਹੀ ਜਿਹੜਾ ਹੈਗਾ ਇੰਨਾ ਜ਼ਿਆਦਾ ਪਾਣੀ ਜਿਹੜਾ ਸ਼ਹਿਰ ਦੇ ਵਿੱਚ ਖੜਾ ਹੋ ਗਿਆ। ਵੱਖ-ਵੱਖ ਏਰੀਆ ਦੇ ਜਿਹੜੇ ਕਿ ਤਸਵੀਰਾਂ ਵੀ ਮੈਂ ਤੁਹਾਨੂੰ ਵਿਖਾਲ ਦਿੰਦਾ ਕਿ ਕਿਹੜੇ ਕਿਹੜੀ ਜਗ੍ਹਾ ਤੇ ਜਿਹੜੇ ਪਟਿਆਲਾ ਸ਼ਹਿਰ ਦੇ, ਚਾਹੇ ਉਹ ਅਨਾਰਦਾਨਾ ਚੌਂਕ ਹੋਵੇ, ਰਘੂ ਮਾਜਰਾ ਹੋਵੇ ਜਾਂ ਅਚਾਨਕ ਹੋਵੇ, ਪਟਿਆਲੇ ਦੇ ਕੋਈ ਵੀ ਹੋਵੇ, ਪਾਣੀ ਹਰ ਜਗ੍ਹਾ ਤੇ ਖੜਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਦੋ ਤੋਂ ਤਿੰਨ ਘੰਟੇ ਜਿਹੜੀ ਹੈਗੀ ਬਾਰਿਸ਼ ਹੋਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।